ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਰੂਪ ਵਟਾਉਂਦੀ ਜਾ ਰਹੀ ਰਸਮ ਬਾਰੇ ਗੱਲਬਾਤ ਕਰਾਂਗੇ ਤੇ ਉਸ ਬਾਰੇ ਪੂਰੀ ਜਾਣਕਾਰੀ ਮੈਂ ਤੁਹਾਨੂੰ ਅੱਜ ਦੇ ਬਲੌਗ ਵਿੱਚ ਦੇਵਾਂਗਾ। ਸੋ ਉਸ ਤੋਂ ਬਾਅਦ ਮੈਂ ਉਹਨਾਂ ਦੋਸਤਾਂ ਦੇ ਨਾਂ ਬੋਲਾਂਗਾ ਜਿਨ੍ਹਾਂ ਨੇ ਪਿਛਲੇ ਬਲੌਗਾਂ ਵਿੱਚ ਕਮੈਂਟ ਕਰੇ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਬਾਅਦ ਵਿੱਚ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣੇ ਜੀ। ਚਲੋ ਫਿਰ ਕਰਦੇ ਹਾਂ ਇੱਕ ਹੋਰ ਪੁਰਾਣੀ ਰਸਮ ਬਾਰੇ ਗੱਲਬਾਤ। ਲੜਕੇ ਦੇ ਵਿਆਹ ਨਾਲ ਸੰਬੰਧਿਤ ਬਹੁਤ ਸਾਰੀਆਂ ਰਸਮਾਂ ਵਿੱਚੋਂ ਇੱਕ ਰਸਮ ਹੈ ਪਾਣੀ ਵਾਰਨਾ। ਇਹ ਰਸਮ ਉਦੋਂ ਕੀਤੀ ਜਾਂਦੀ ਹੈ ਜਦੋਂ ਲਾੜਾ ਵਿਆਹ ਕਰਵਾ ਕੇ ਡੋਲੀ ਲੈ ਕੇ ਘਰ ਆਉਂਦਾ ਹੈ। ਉਸ ਸਮੇਂ ਲੜਕੇ ਦੀ ਮਾਂ ਨਵ ਵਿਆਹੀ ਜੋੜੀ ਦੇ ਸਿਰ ਉੱਪਰੋਂ ਪਾਣੀ ਵਾਰ ਕੇ ਪੀਂਦੀ ਹੈ। ਇੱਕ ਗੜਵੀ ਵਿੱਚ ਮਿੱਠਾ ਪਾਣੀ ਤਿਆਰ ਕੀਤਾ ਜਾਂਦਾ ਹੈ। ਪਿੱਪਲ ਦੀ ਪੰਜ, ਸੱਤ ਜਾਂ ਨੌ ਪੱਤਿਆਂ ਵਾਲੀ ਇੱਕ ਟਾਹਣੀ ਇਸ ਵਿੱਚ ਰੱਖੀ ਜਾਂਦੀ ਹੈ। ਨਾਲ ਹੀ ਦੁੱਧ ਰਿੜਕਣ ਵਾਲੀ ਮਧਾਣੀ ਦੀ ਨੇਤੀ ਲਈ ਜਾਂਦੀ ਆ। ਇੱਕ ਥਾਲੀ ਵਿੱਚ ਤਿੰਨੋਂ ਵਸਤਾਂ ਜਾਣੀ ਮਿੱਠੇ ਪਾਣੀ ਵਾਲੀ ਗੜਵੀ, ਪਿੱਪਲ ਦੀ ਟਾਹਣੀ ਅਤੇ ਨੇਤੀ ਰੱਖੀ ਜਾਂਦੀ ਆ। ਥਾਲੀ ਲਾਗਣ ਨੂੰ ਫੜਾਈ ਜਾਂਦੀ ਆ। ਲਾੜਾ ਲਾੜੀ ਚੌਂਕੀ ਦੇ ਚੜ੍ਹਦੇ ਵੱਲ ਨੂੰ ਮੂੰਹ ਕਰਕੇ ਖੜ੍ਹ ਜਾਂਦੇ ਹਨ। ਲਾੜੇ ਦੀ ਮਾਂ ਜੋੜੀ ਦੇ ਸਿਰ ਉੱਪਰੋਂ ਪਿੱਪਲ ਦੀ ਟਾਹਣੀ ਅਤੇ ਨੇਤੀ ਨੂੰ ਘੁਮਾਉਂਦੀ ਹੈ ਅਤੇ ਫਿਰ ਗੜਵੀ ਨੂੰ ਜੋੜੀ ਦੇ ਸਿਰ ਉੱਪਰੋਂ ਘੁਮਾ ਕੇ ਪਾਣੀ ਪੀਣ ਲੱਗਦੀ ਹੈ। ਕਈ ਵਾਰੀ ਨੇਤੀ ਗੜਵੀ ਦੇ ਮੂੰਹ ਨੂੰ ਬੰਨ੍ਹ ਲਈ ਜਾਂਦੀ ਹੈ ਅਤੇ ਪਿੱਪਲ ਵਾਲੀ ਟਾਹਣੀ ਵੀ ਗੜਵੀ ਵਿੱਚ ਹੀ ਰੱਖ ਲਈ ਜਾਂਦੀ ਹੈ। ਮਾਂ ਜਦੋਂ ਪਾਣੀ ਪੀਣ ਲੱਗਦੀ ਹੈ ਤਾਂ ਮੁੰਡਾ ਆਪਣੀ ਮਾਂ ਨੂੰ ਹੋਰ ਪਾਣੀ ਪੀਣ ਤੋਂ ਰੋਕਦਾ ਹੈ। ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਵਿੱਚ ਲਿਖਦੇ ਹਨ, ਸਿਰ ਉੱਪਰ ਦੀ ਪਾਣੀ ਫੇਰ ਕੇ ਪੀਣਾ। ਭਾਵ ਇਸ ਦਾ ਇਹ ਹੁੰਦਾ ਹੈ ਕਿ ਪਾਣੀ ਵਾਰਨ ਵਾਲਾ ਆਪਣੇ ਪਿਆਰੇ ਪਰ ਆਉਣ ਵਾਲੀ ਬਿਪਤਾ ਨੂੰ ਆਪ ਗ੍ਰਹਿਣ ਕਰਨ ਦਾ ਭਾਵ ਪ੍ਰਗਟ ਕਰਦਾ ਹੈ। ਸਪਸ਼ਟ ਹੈ ਕਿ ਨਵੀਂ ਬਹੂ ਦਾ ਸਵਾਗਤ ਕਰਨ ਦੇ ਨਾਲ ਨਾਲ ਮਾਂ ਵੱਲੋਂ ਆਪਣੇ ਪੁੱਤ ਅਤੇ ਨੂੰਹ ਦੀਆਂ ਬਲਾਵਾਂ ਆਪਣੇ ਸਿਰ ਲੈਣ ਦੀ ਭਾਵਨਾ ਵਿਅਕਤ ਕੀਤੀ ਜਾਂਦੀ ਹੈ ਅਤੇ ਇਹੀ ਕਾਰਨ ਹੈ ਕਿ ਪੁੱਤਰ ਅਤੇ ਨੂੰਹ ਵੱਲੋਂ ਪਾਣੀ ਪੀ ਰਹੀ ਮਾਂ ਨੂੰ ਵਿੱਚੋਂ ਪਾਣੀ ਪੀਣ ਤੋਂ ਰੋਕਿਆ ਵੀ ਜਾਂਦਾ ਹੈ। ਭਾਵ ਇਹ ਹੈ ਕਿ ਪੁੱਤਰ ਅਤੇ ਨੂੰਹ ਨਹੀਂ ਚਾਹੁੰਦੇ ਕਿ ਉਹਨਾਂ 'ਤੇ ਆਈ ਹਰ ਬਿਪਤਾ ਮਾਂ ਹੀ ਝੱਲੇ। ਉਹ ਆਪ ਹਰ ਚੰਗੇ ਮਾੜੇ ਸਮੇਂ ਦਾ ਮਿਲ ਜੁਲ ਕੇ ਸਾਹਮਣਾ ਕਰਨਗੇ, ਇਕੱਲੀ ਮਾਂ ਹੀ ਕਿਉਂ? ਵਹੁਟੀ ਦੇ ਘਰ ਦਾਖਲੇ ਸਮੇਂ ਉਸ ਦਾ ਸਵਾਗਤ ਗੀਤਾਂ ਰਾਹੀਂ ਕੀਤਾ ਜਾਂਦਾ ਹੈ। ਲੰਮੀ ਲੈਅ ਉੱਠਦੀ ਹੈ। ਉੱਤਰ ਭਾਬੋ ਡੋਲੀਓਂ ਤੂੰ ਦੇਖ ਸਹੁਰੇ ਦਾ ਬਾਰ, ਕੰਧਾਂ ਚਿੱਟਮ ਚਿੱਟੀਆਂ ਕੋਈ ਕਲੀ ਚਮਕਦਾ ਬਾਰ। ਫਿਰ ਪਾਣੀ ਵਾਰਨ ਦੀ ਰਸਮ ਪੂਰੀ ਕੀਤੀ ਜਾਂਦੀ ਆ ਤੇ ਤਾਂ ਲਾੜੇ ਦੀਆਂ ਭੈਣਾਂ, ਭੂਆ ਆਦਿ ਮਿਲ ਕੇ ਗੀਤ ਗਾਉਂਦੀਆਂ ਹਨ। ਪਾਣੀ ਵਾਰ ਬੰਨੇ ਦੀ ਐ ਮਾਏ, ਬੰਨਾ ਬੰਨੀ ਬਾਹਰ ਖੜੇ, ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਏ, ਬੰਨਾ ਬੰਨੀ ਬਾਹਰ ਖੜੇ। ਅਰਸਾਂ ਤੋਂ ਬਣ ਕੇ ਜੋੜੀ ਹੈ ਆਈ, ਸਾਕ ਸੰਬੰਧੀ ਤੈਨੂੰ ਦੇਣ ਨੀ ਵਧਾਈ। ਤੈਨੂੰ ਭਾਗ ਨੇ ਸਤਿਗੁਰ ਨੇ ਲਾਏ, ਬੰਨਾ ਬੰਨੀ ਬਾਹਰ ਖੜੇ, ਪਾਣੀ ਵਾਰ ਬੰਨੇ ਦੀ ਏ ਮਾਏ, ਬੰਨਾ ਬੰਨੀ ਬਾਹਰ ਖੜੇ। ਲਾਵਾਂ ਦੋਹਾਂ ਦੇ ਮੂੰਹ ਨੂੰ ਮੈਂ ਚੂਰੀ, ਦਿਲ ਵਾਲੀ ਰੀਝ ਕੀਤੀ ਰੱਬ ਜੀ ਨੇ ਪੂਰੀ। ਦਿਨ ਸਾਰਿਆਂ ਨੂੰ ਰੱਬ ਇਹ ਦਿਖਾਵੇ, ਬੰਨਾ ਬੰਨੀ ਬਾਹਰ ਖੜੇ, ਪਾਣੀ ਵਾਰ ਬੰਨੇ ਦੀ ਏ ਮਾਏ, ਬੰਨਾ ਬੰਨੀ ਬਾਹਰ ਖੜੇ। ਪਾਣੀ ਵਾਰਨ ਦੀ ਰਸਮ ਪਿੱਛੋਂ ਲਾੜਾ ਅਤੇ ਲਾੜੀ ਆਪਣੀ ਮਾਂ ਸੱਸ ਦੇ ਪੈਰੀਂ ਹੱਥ ਲਗਾਉਂਦੇ ਹਨ ਅਤੇ ਉਹ ਸਿਰ ਪਲੋਸ ਕੇ ਘੁੱਟ ਕੇ ਗਲਵੱਕੜੀ ਵਿੱਚ ਲੈ ਕੇ ਪਿਆਰ ਦਿੰਦੀ ਹੈ ਅਤੇ ਬੇਸ਼ੁਮਾਰ ਅਸੀਸਾਂ ਵੀ ਦਿੰਦੀ ਹੈ। ਜੇਕਰ ਲਾੜਾ ਪੈਰੀਂ ਹੱਥ ਲਗਾਉਣ ਵਿੱਚ ਜਰਾ ਵੀ ਦੇਰ ਕਰ ਦੇਵੇ ਤਾਂ ਉਸ ਦੀਆਂ ਭੈਣਾਂ ਗੀਤਾਂ ਰਾਹੀਂ ਵਿਅੰਗਮਈ ਟਕੋਰ ਕਰਦੀਆਂ ਹਨ। ਅੰਦਰ ਲਿਪਾਂ ਬਾਹਰ ਲਿਪਾਂ ਵਿਹੜੇ ਕਰਾਂ ਛਿੜਕਾਅ, ਤੈਨੂੰ ਮੱਥਾ ਟੇਕਣਾ ਭੁੱਲ ਗਿਆ ਵੀ ਤੈਨੂੰ ਨਵੀਂ ਬੰਨੋ ਦਾ ਚਾਅ। ਭੈਣਾਂ ਹੋਰ ਗੀਤਾਂ ਰਾਹੀਂ ਕੁਝ ਮਜ਼ਾਕ ਵੀ ਕਰਦੀਆਂ ਹਨ। ਅੱਠ ਸੰਨੇ ਨੌ ਥਾਲੀਆਂ, ਵੀਰਾ ਨਾਲ ਨਾ ਲਿਆਈਆਂ ਸਾਲੀਆਂ।
ਉਹ ਫਿਰ ਵੀਰ ਵੱਲੋਂ ਵੀ ਆਪ ਹੀ ਜਵਾਬ ਦਿੰਦੀਆਂ ਹਨ। ਅੱਠ ਛੰਨੇ ਨੌ ਥਾਲੀਆਂ, ਭੈਣੇ ਸਾਲੀਆਂ ਖਸਮਾਂ ਵਾਲੀਆਂ। ਅਜੋਕੇ ਸਮੇਂ ਵਿੱਚ ਇਹਨਾਂ ਰਸਮਾਂ ਦੀ ਮਹੱਤਤਾ ਬੇਸ਼ੱਕ ਸਭ ਨਹੀਂ ਜਾਣਦੇ ਹੁੰਦੇ, ਪਰ ਇਹਨਾਂ ਰਸਮਾਂ ਦੀ ਪੂਰਤੀ ਕਰਨਾ ਹਰ ਵਰਗ ਦੇ ਲੋਕ ਜ਼ਰੂਰੀ ਮੰਨਦੇ ਹਨ। ਮੰਡੀ ਦੇ ਦੌਰ ਵਿੱਚ ਅਤੇ ਮੂਵੀ ਦੀ ਚਕਾਚੌਂਧ ਕਾਰਨ ਇਹ ਚੀਜ਼ਾਂ ਵੀ ਵਪਾਰਕ ਹੋ ਗਈਆਂ ਹਨ। ਚੱਕੀ ਬਣੀ ਬਣਾਈ ਮਿਲਣ ਲੱਗ ਪਈ ਹੈ। ਪਾਣੀ ਵਾਰਨ ਵਾਲੀ ਗੜਵੀ ਆਦਿ ਵੀ ਮੁੱਲ ਮਿਲਦੀ ਹੈ, ਕਿਉਂਕਿ ਅਜੋਕੀ ਪੀੜ੍ਹੀ ਨੂੰ ਸੰਬੰਧਿਤ ਗੀਤ ਆਦਿ ਵੀ ਨਹੀਂ ਯਾਦ ਹੁੰਦੇ। ਇਸ ਘਾਟ ਨੂੰ ਪੂਰਾ ਕਰਨ ਲਈ ਵੀ ਮਲਵਈ ਗਿੱਧੇ ਦੀਆਂ ਕੁਸ਼ਲ ਟੀਮਾਂ ਮਿਲ ਜਾਂਦੀਆਂ ਹਨ, ਜਿਹੜੀਆਂ ਇਹਨਾਂ ਰਸਮਾਂ ਨਾਲ ਸੰਬੰਧਿਤ ਗੀਤ ਪੁਰਾਣੇ ਲੋਕ ਸਾਜ਼ਾਂ ਨਾਲ ਗਾ ਕੇ ਰੰਗ ਬੰਨ੍ਹ ਦਿੰਦੀਆਂ ਹਨ। ਭਾਵੇਂ ਅੱਜ ਸਭ ਕੁਝ ਮਾਇਆ ਖਰਚ ਕੇ ਖਰੀਦਿਆ ਅਤੇ ਪੇਸ਼ ਕੀਤਾ ਜਾ ਰਿਹਾ ਹੈ, ਪਰ ਉਹਨਾਂ ਰਸਮਾਂ ਨੂੰ ਜਿਉਂਦੇ ਰੱਖਣਾ, ਉਹਨਾਂ ਭਾਵਨਾਵਾਂ ਨੂੰ ਹੰਢਾਉਣਾ ਆਪਣੇ ਅਮੀਰ ਸੱਭਿਆਚਾਰ ਦੀ ਬੜੀ ਵੱਡੀ ਸੇਵਾ ਹੈ ਅਤੇ ਪੰਜਾਬੀ ਇਸ ਕੰਮ ਨੂੰ ਬਹੁਤ ਖੂਬਸੂਰਤ ਤਰੀਕੇ ਨਾਲ ਕਰ ਰਹੇ ਹਨ।
ਸੋ ਇਹ ਤੀ ਜੀ ਇੱਕ ਰੂਪ ਵਟਾਉਂਦੀ ਜਾ ਰਹੀ ਰਸਮ ਬਾਰੇ ਗੱਲਬਾਤ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦੀ ਗੱਲਬਾਤ ਵਧੀਆ ਲੱਗੀ ਹੋਵੇਗੀ। ਸੋ ਹੁਣ ਵਾਰੀ ਆ ਉਹਨਾਂ ਦੋਸਤਾਂ ਦੀ ਜਿਨ੍ਹਾਂ ਨੇ ਪਿਛਲੇ ਬਲੌਗਾਂ ਵਿੱਚ ਕਮੈਂਟ ਕਰੇ ਸੀ। ਸੋ ਪਹਿਲਾ ਨਾਂ ਹੈਗਾ ਨਿਰਮਲ ਸਿੰਘ ਕਾਲਾ ਜੀ ਤੇ ਦੂਜਾ ਨਾਂ ਹੈਗਾ ਪ੍ਰੇਮ ਢਿੱਲੋਂ ਜੀ ਤੇ ਤੀਜਾ ਨਾਂ ਹੈਗਾ ਸੁਖਦੇਵ ਸਿੰਘ, ਚੌਥਾ ਨਾਂ ਹੈਗਾ ਹਰਜਿੰਦਰ ਕੌਰ, ਪੰਜਵਾਂ ਨਾਮ ਟੂਲ ਕੂਲ ਤੇ ਛੇਵਾਂ ਨਾਂ ਹੈਗਾ ਸੋਨੂ ਕੌਰ ਜੀ, ਸੱਤਵਾਂ ਨਾਮ ਹੈਗਾ ਨਵਕਰਨਦੀਪ ਸਿੰਘ ਜੀ। ਚ ਅਗਲਾ ਨਾਮ ਹੈਗਾ ਜਸਵੀਰ ਸ਼ਰਮਾ ਦੱਦਾ ਹੂਰ ਜੀ ਤੇ ਉਸ ਤੋਂ ਅਗਲਾ ਨਾਮ ਹੈਗਾ ਭਰਪੂਰ ਸਿੰਘ ਹਵਾਰਾ ਜੀ। ਸੋ ਇਹਨਾਂ ਸਾਰੇ ਦੋਸਤਾਂ ਦਾ ਤਹਿ ਦਿਲ ਤੋਂ ਧੰਨਵਾਦ, ਇਹਨਾਂ ਨੇ ਕਮੈਂਟ ਕਰੇ। ਸੋ ਅੱਗੇ ਤੋਂ ਵੀ ਕਮੈਂਟ ਕਰਦੇ ਰਹਿਣਾ। ਸੋ ਇਹ ਤੀ ਜੀ ਅੱਜ ਦਾ ਬਲੌਗ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊ। ਸੋ ਕਿਰਪਾ ਕਰਕੇ ਲਾਇਕ, ਸ਼ੇਅਰ, ਕਮੈਂਟ ਕਰਕੇ ਜਾਣਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।